ਬੂਹਾ ਖੋਲੋ ਜੀ।
ਕੀ ਗੱਲ, ਜੋੜ ਪਿਆ?
ਨਹੀਂ ਨਹੀਂ ਜੀ, ਮੈਂ ਤਾਂ ਵੋਟਾਂ ਦੀ ਗੱਲ ਕਰਨ ਆਇਆ।
ਵੋਟਾਂ ਦੀ ਗੱਲ, ਤੂੰ ਮੰਤਰੀ ਆ?
ਹਾਂਜੀ, ਮੈਂ ਮੰਤਰੀ ਹਾਂ।
ਮੰਤਰੀ ਪਿੱਛੇ ਤਾਂ ਕਾਫਲੇ ਭਰਾਉਂਦਾ, ਤੂੰ ਕੱਲਾ ਹੀ ਮੂੰਹ ਚੱਕ ਕੇ ਤੁਰ ਜਾਂਦਾ।
ਉਹ ਪਿੱਛੇ ਹੌਲੀ ਹੌਲੀ ਆਉਂਦੇ ਆ।
ਹੌਲੀ ਹੌਲੀ ਕੱਛੂ ਕੁੰਮੇ ਤੇ ਆਉਂਦੇ ਆ?
ਕੱਛੂ ਕੁੰਮੇ ਤੇ ਨਹੀਂ ਆਉਂਦੇ, ਪਿੱਛੇ ਪੋਸਟਰ ਲਾਉਂਦੇ ਆ।
ਮੇਲਾ ਮੂਲਾ ਕੋਈ?
ਮੇਲਾ ਵੀ ਨਹੀਂ ਆ ਕੋਈ, ਪੋਸਟਰ ਤਾਂ ਲਾਉਂਦੇ ਵੀ ਲੋਕ ਸਾਨੂੰ ਵੋਟਾਂ ਪਾਉਣ।
ਕਿਉਂ, ਤੁਹਾਨੂੰ ਕਾਹਤੋਂ ਪਾਉਣ? ਤੂੰ ਤਾਂ ਮੈਨੂੰ ਸ਼ਕਲੋਂ ਹੀ ਜਾਅਲੀ ਜਿਹਾ ਲੱਗਣ ਡਿਆ।
ਭਰਾ, ਤੂੰ ਤਾਂ ਮੇਰੀ ਬੇਇੱਜ਼ਤੀ ਲਾਹੀ ਜਾਨਾ, ਸਾਡਾ ਵੀ ਕੋਈ ਰੁਤਬਾ, ਸਾਨੂੰ ਚਾਹ ਪਾਣੀ ਪਿਆਓ, ਅੰਦਰ ਬਿਠਾਓ, ਅਸੀਂ ਤੁਹਾਡਾ ਸੋਚੀਏ।
ਸਾਡਾ ਤੇ ਕੀ ਸੋਚਣਾ, ਅੱਗੇ 5 ਸਾਲਾਂ ਬਾਅਦ ਦਿਖੇ, ਵੋਟਾਂ ਤੋਂ ਬਾਅਦ ਫਿਰ ਤੁਸੀਂ ਸੱਪਾਂ ਵਾਂਗੂ ਰੋਡੇ 'ਚ ਵੜ ਜਾਣਾ।
ਤੁਸੀਂ ਅੰਦਰ ਤਾਂ ਚਲੋ, ਆਪਾਂ ਬਹਿ ਕੇ ਗੱਲ ਕਰਦੇ ਆਂ।
ਬਹਿ ਕੇ ਕਿਉਂ? ਇੱਥੇ ਖਲੋ ਕੇ ਗੱਲ ਕਰ ਲੈ, ਤੇਰੇ ਗਿੱਟਿਆਂ 'ਚ ਗਰੀਸ ਮੁੱਕੀ ਆ?
ਜਿੱਤੂਗਾ ਵੀ ਜਿੱਤੂਗਾ, ਸਾਡਾ ਨੇਤਾ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਸਾਡਾ ਨੇਤਾ ਜਿੱਤੂਗਾ।
ਲੈ ਇੱਕ ਹੋਰ ਆ ਗਿਆ। ਤੇਰੇ ਨਾਲੋਂ ਤੇ ਉਹ ਚੰਗਾ, ਦੋ ਤਿੰਨ ਬੰਦੇ ਤਾਂ ਚੁੱਕੀ ਫਿਰਦਾ, ਤੂੰ ਤਾਂ ਇਕੱਲਾ ਹੀ ਮੂੰਹ ਚੱਕ ਕੇ ਆ ਗਿਆ। ਹਾਂਜੀ, ਤੁਸੀਂ ਦੱਸੋ।
ਮੈਂ ਇਸ ਵਾਰ ਤੁਹਾਡੇ ਇਲਾਕੇ 'ਚ ਐਮਪੀ ਖਲੋਤਾ ਵਾਂ।
ਖਲੋਤਾ ਹੋਏਗਾ, ਆਪਣੇ ਘਰ ਖਲੋਤਾ ਹੋਏਗਾ, ਇੱਥੇ ਮੇਰੇ ਘਰ ਕੀ ਲੈਣ ਆਇਆ?
ਅਸੀਂ ਵੋਟਾਂ ਮੰਗਣ ਆਏ ਆਂ। ਇਸ ਵਾਰੀ ਸਾਨੂੰ ਆਪਣੀ ਕੀਮਤੀ ਵੋਟ ਪਾਓ, ਤਾਂ ਜੋ ਪਿਛਲੇ 5 ਸਾਲਾਂ ਤੋਂ ਕੰਮ ਇਹ ਨਹੀਂ ਕਰ ਸਕੇ, ਉਹ ਅਸੀਂ ਕਰ ਸਕੀਏ।
अरे बाप रे, ये तो धोती खोल रहा है।
ਪਿਛਲੇ 5 ਸਾਲਾਂ 'ਚ ਇਹਨਾਂ ਨੇ ਲੁੱਟ ਲਿਆ, ਜਿਹੜਾ ਰਹਿ ਗਿਆ ਉਹ ਤੁਸੀਂ ਲੁੱਟ ਲਿਓ।
ਨਹੀਂ, ਅਸੀਂ ਨਹੀਂ ਲੁੱਟਦੇ, ਉਹ ਜਿਹੜੇ ਲੁੱਟ ਗਏ, ਲੁੱਟ ਗਏ, ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗੇ।
ਵੇਖੀ ਮੈਂ ਤੁਹਾਡੀ ਵੀ ਇਮਾਨਦਾਰੀ, ਇਹਨਾਂ ਤੋਂ ਪਹਿਲਾਂ ਤੁਹਾਡੀ ਸਰਕਾਰ ਸੀ, ਜੇ ਤੁਹਾਡੇ ਵਰਗੇ ਇਮਾਨਦਾਰ ਹੋਰ ਆ ਜਾਣ, ਤੁਸੀਂ ਤਾਂ ਪੰਜਾਬ ਵੇਚ ਕੇ ਖਾ ਜਾਓ।
ਤੁਸੀਂ ਮੇਰੀ ਗੱਲ ਨਹੀਂ ਸਮਝੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰੰਗਲਾ ਪੰਜਾਬ ਬਣਾਵਾਂਗੇ।
ਉਹ ਨਸ਼ਾ ਮੁਕਤ ਪੰਜਾਬ ਨੂੰ ਤੁਸੀਂ ਕਿੱਥੇ ਕਰਨਾ ਹੈ? ਭੁੱਕੀ ਖਾ ਕੇ ਤੁਸੀਂ ਪ੍ਰਚਾਰ ਕਰਦੇ ਹੁੰਦੇ ਜੇ।
ਮੈਂ ਜਾਣਦਾ ਤੁਹਾਡਾ ਹਾਲ, ਜਿੱਦਾਂ ਦੀਆਂ ਤੁਸੀਂ ਸੜਕਾਂ ਬਣਾਈਆਂ, ਜੇ ਕੋਈ ਪੱਥਰੀ ਦਾ ਮਰੀਜ਼ ਜਾਣ ਡਿਆ ਹੋਵੇ, ਉਹਦੀਆਂ ਤੇ ਪੱਥਰੀਆਂ ਉਦਾਂ ਹੀ ਨਿਕਲ ਜਾਣ।
ਪਤਾ ਤੁਹਾਡਾ, ਖਾ ਖਾ ਕੇ ਫੰਡ ਢਿੱਡ ਵਧਾਏ ਤੁਸੀਂ, ਗਰੀਬਾਂ ਨੂੰ ਸੁੱਖ ਕੀ ਦੇਣਾ, ਉਹਨਾਂ ਦੇ ਪੱਖੇ ਵੀ ਬੰਦ ਕਰਾਏ ਤੁਸੀਂ।
ਉਹ ਬਸ ਬਸ, ਤੁਸੀਂ ਤਾਂ ਲੜ ਪਏ ਲੱਗੇ, ਚਲੋ ਖਿਸਕਣ ਦੀ ਕਰੋ ਇੱਥੋਂ।
ਚਲੋ ਬਾਕੀ ਛੱਡੋ, ਤੁਸੀਂ ਇਹ ਦੱਸੋ, ਇੱਕ ਵੋਟ ਦੇ ਮਗਰ ਕਿੰਨੀ ਕੁ ਸੇਵਾ ਲਓਗੇ? 3000 ਬੜਾ?
ਤੁਸੀਂ ਮੇਰੇ ਕੋਲ 4000 ਤੇ ਇੱਕ ਬੋਤਲ ਚੁੱਕੋ ਤੇ ਮੇਰੀ ਵੋਟ ਪੱਕੀ ਕਰੋ।
ਬਸ ਇੱਕੋ ਮਿੰਟ ਰੁਕੋ, ਮੈਂ ਹੁਣੇ ਆਇਆ।
ਕੁਰਸੀ ਕਾਸੀ ਲੈਣ ਗਿਆ ਹੋਣਾ ਬੈਠਣ ਵਾਸਤੇ, ਮੇਰੀ ਤਾਂ ਵੋਟ ਪੱਕੀ ਆ।
ਮੇਰੀ ਵੋਟ ਤਾਂ ਮਰਵਾਤੀ ਨਾ।
ਖੜ ਜਾਓ ਤੁਸੀਂ।
ਕੀ ਹੋ ਗਿਆ?
ਉਹ ਤੁਸੀਂ ਕੀ ਗੰਦ ਪਾਇਆ? ਕਦੋਂ ਦਾ ਮੈਂ ਤੁਹਾਡੀ ਬਕਵਾਸ ਸੁਣਨ ਡਿਆ, ਤੁਸੀਂ ਸਮਝਿਆ ਕੀ ਆਮ ਜਨਤਾ ਨੂੰ? ਐਦਾਂ ਪੈਸਿਆਂ ਨਾਲ ਤੁਸੀਂ ਉਹਨਾਂ ਨੂੰ ਖਰੀਦ ਲੋਗੇ? ਓਏ ਅੱਜ ਦਾ ਪੰਜਾਬ ਹੈ, ਲੋਕ ਵੋਟ ਉਹਨੂੰ ਪਾਉਣਗੇ ਜਿਹੜਾ ਲੋਕਾਂ ਦੇ ਹੱਕ ਨੂੰ ਖੜੂਗਾ ਤੇ ਆਮ ਜਨਤਾ ਲਈ ਲੜੂਗਾ। ਹੁਣ ਬੰਦੇ ਬਣ ਕੇ ਇੱਥੋਂ ਨਿਕਲੋ, ਦੁਬਾਰਾ ਮੈਨੂੰ ਦਿਖਿਓ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਕਿਵੇਂ ਲੱਗੀ ਸਾਡੀ video, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਚੈਨਲ Ambarsariye production ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਸਾਨੂੰ ਦਿਓ ਇਜਾਜ਼ਤ, ਅੱਜ ਮੁੰਡੇ ਗਏ ਨੇ ਥੱਕ, ਇੱਥੇ ਕਰ ਦੋ video ਠੱਪ। ਕੱਲ ਦੀ video ਦੇ ਵਿੱਚ ਪਾਵਾਂਗੇ ਧੱਕ। ਚਲੋ ਜੀ, ਮੁੰਡਿਆਂ ਨੇ ਪਾਤਾ ਗਾਹ।
ਚਲੋ ਮੁੰਡਿਓ, ਪੀਓ ਚਾਹ।